ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਟੇਸਟੀ ਮੂਲੀ ਮੇਥੀ ਦੀ ਰੋਟੀ, ਜਾਂ ਫਿਰ ਤੁਸੀਂ ਪਰੌਂਠੇ ਵੀ ਕਹਿ ਸਕਦੇ ਆ। ਬਿਲਕੁਲ ਸਰਦੀਆਂ ਦੀ ਸਪੈਸ਼ਲ ਆ, ਬਹੁਤ ਹੀ ਜ਼ਿਆਦਾ ਵਧੀਆ ਸੀਜਨ ਸਪੈਸ਼ਲ ਮੇਥੀ ਆ ਚੁੱਕੀ ਆ ਤੇ ਮੇਥੀ ਦੀ ਬਹੁਤ ਹੀ ਜ਼ਿਆਦਾ ਵਧੀਆ ਰੋਟੀ ਆ, ਇੱਕਦਮ ਮੁਲਾਇਮ ਬਣੂਗੀ, ਨਰਮ ਬਣੂਗੀ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ 4 ਕੌਲੀਆਂ ਆਟਾ ਲਿਆ ਆ, ਇਹ ਨਾਰਮਲ ਆਪਣਾ ਕਣਕ ਦਾ ਆਟਾ ਆ। ਤੇ ਫਿਰ ਇਹਦੇ ਵਿੱਚ ਮੈਂ ਅੱਧੀ ਕੌਲੀ ਯਾਨੀ ਕਿ 2 ਕੁ ਚਮਚ ਬੇਸਣ ਦੇ ਪਾ ਰਹੀ ਹਾਂ। ਬੇਸਣ ਪਾਉਣ ਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ ਆ। ਫਿਰ ਇੱਥੇ ਮੈਂ ਜਿਹੜਾ ਇੱਕ ਕੌਲੀ ਪਾ ਰਹੀ ਹਾਂ ਮੇਥੀ ਦੀ। ਮੇਥੀ ਨੂੰ ਵਧੀਆ ਤਰੀਕੇ ਨਾਲ ਧੋ ਕੇ ਸਾਫ਼ ਕਰਕੇ ਕੱਟ ਕੇ ਜਿਹੜਾ ਮੈਂ ਇਹਦੇ ਵਿੱਚ ਪਾਤਾ ਹੈ। ਤੇ ਇੱਥੇ ਮੈਂ ਲਈ ਆ ਮੂਲੀ। ਮੂਲੀ ਨੂੰ ਵੀ ਮੈਂ ਜਿਹੜਾ ਆ ਚੰਗੀ ਤਰੀਕੇ ਨਾਲ ਕੱਦੂਕਸ ਕਰ ਲਿਆ ਹੈ ਤੇ ਇਹਦਾ ਪਾਣੀ ਕੱਢ ਕੇ ਮੈਂ ਇਹਦੇ ਵਿੱਚ ਪਾਤਾ ਆ। ਅੱਧੀ ਕੁ ਕੌਲੀ ਜਾਂ ਫਿਰ ਇੱਕ ਕੌਲੀ ਮੂਲੀ ਲੈ ਸਕਦੇ ਹੋ ਤੁਸੀਂ। ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਿਆਜ਼ ਕੱਟਿਆ ਪਾਇਆ ਆ, ਬਰੀਕ ਕੱਟਿਆ ਹੋਇਆ। ਨਾਲ ਹੀ ਮੈਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ ਤੇ ਮਿਰਚਾਂ ਪਾਈਆਂ ਤੇ ਹਲਕੀ ਜਿਹੀ ਪਾਈ ਆ ਅਜਵਾਇਣ, ਜਿੰਨਾ ਬਹੁਤ ਹੀ ਵਧੀਆ ਸਵਾਦ ਆਉਂਦਾ ਆ। ਫਿਰ ਇਹਦੇ ਵਿੱਚ ਮੈਂ ਨੋਰਮਲ ਜਿਹੜੇ ਆਮ ਮਸਾਲੇ ਹੁੰਦੇ ਆ, ਲੂਣ, ਧਨੀਆ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਲਾਲ ਮਿਰਚ ਪਾਊਡਰ, ਆਮਚੂਰ ਪਾਊਡਰ, ਅਨਾਰਦਾਨਾ ਪਾਊਡਰ ਤੇ ਨਾਲ ਹੀ ਪਾਇਆ ਚਿੱਟੇ ਤਿਲ, ਥੋੜ੍ਹਾ ਜਿਹਾ ਪਾਇਆ ਹਲਦੀ ਪਾਊਡਰ। ਇਹ ਦੇਖੋ, ਸਾਰੇ ਮਸਾਲੇ ਮੈਂ ਪਾ ਦਿੱਤੇ ਆ। ਤੇ ਫਿਰ ਆਪਾਂ ਇਹਦੇ ਵਿੱਚ ਲਾਸਟ ਦੇ ਵਿੱਚ ਪਾਵਾਂਗੇ 1 ਚਮਚ ਤੇਲ, ਜਿਹਦੇ ਨਾਲ ਵਧੀਆ ਇਹ ਜਿਹੜਾ ਬਣੂਗਾ। ਹੁਣ ਇਹਦੇ ਵਿੱਚ ਆਪਾਂ ਬਿਲਕੁਲ ਮਤਲਬ ਕਿ ਅੱਧੇ ਚਮਚ ਤੋਂ 1 ਚਮਚ ਦੇ ਕਰੀਬ ਹੀ ਆਪਾਂ ਇਹਦੇ ਵਿੱਚ ਪਾਣੀ ਪਾਉਣਾ, ਜ਼ਿਆਦਾ ਨਹੀਂ। ਜ਼ਿਆਦਾ ਪਾਣੀ ਪਾ ਦੂੰਗੇ ਤਾਂ ਇਹ ਪਤਲਾ ਹੋ ਜਾਊਗਾ, ਫਿਰ ਤੁਹਾਨੂੰ ਆਟਾ ਪਾਉਣਾ ਪੈ ਜਾਣਾ ਆ। ਇਹ ਦੇਖੋ, ਫਿਰ ਥੋੜ੍ਹਾ ਜਿਹਾ ਤੇਲ ਪਾ ਕੇ ਇਹਨੂੰ ਗੁੰਨ ਲੈਣਾ, ਇਸ ਤਰੀਕੇ ਦਾ ਹੋਣਾ ਚਾਹੀਦਾ ਆ। ਤੇ ਇਹਨੂੰ ਬਾਹਲਾ ਟਾਈਮ ਆਪਾਂ ਰੱਖਣਾ ਨਹੀਂ ਹੈਗਾ, ਇਹਨੂੰ ਉਸੇ ਟਾਈਮ ਹੀ ਆਪਾਂ ਇਹਦੀ ਰੋਟੀ ਬਣਾ ਲੈਣੀ ਆ। ਜੇ ਆਪਾਂ ਜ਼ਿਆਦਾ ਟਾਈਮ ਇਹਨੂੰ ਰੱਖਾਂਗੇ ਤਾਂ ਆਪਣੀਆਂ ਮੂਲੀਆਂ ਪਾਣੀ ਛੱਡ ਦੂਗੀਆਂ ਤਾਂ ਫਿਰ ਆਟਾ ਆਪਣਾ ਪਤਲਾ ਹੋ ਜਾਊਗਾ। ਇਹਨੂੰ ਇਸ ਤਰੀਕੇ ਨਾਲ ਨਾਰਮਲ ਕਣਕ ਦੇ ਆਟੇ ਦੇ ਨਾਲ ਆਪਾਂ ਧੂੜਾ, ਮਤਲਬ ਕਣਕ ਦਾ ਆਟਾ ਵਰਤ ਕੇ ਆਪਾਂ ਇਹਨੂੰ ਵੇਲ ਲੈਣਾ ਆ। ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਵੇਲਣਾ ਹੈ ਤੇ ਇਹਨੂੰ ਵਧੀਆ ਤਰੀਕੇ ਨਾਲ ਸੇਕ ਲੈਣਾ ਸਰ੍ਹੋਂ ਦਾ ਤੇਲ ਲਗਾ ਕੇ। ਇਹ ਦੇਖੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ, ਵਧੀਆ ਤਰੀਕੇ ਨਾਲ ਸੇਕ ਲੈਣਾ ਆ। ਦੋਨਾਂ ਸਾਈਡਾਂ ਵਧੀਆ ਤਰੀਕੇ ਨਾਲ ਜਦੋਂ ਸਿੱਕ ਜੂਗੀਆਂ ਤੇ ਉਦੋਂ ਆਪਾਂ ਇਹਨੂੰ ਜਿਹੜਾ ਆ ਨੀਚੇ ਲਾ ਲੈਣਾ ਆ। ਤੇ ਜਿਸ ਤਰੀਕੇ ਨਾਲ ਮੈਂ ਆਟਾ ਦੱਸਿਆ ਉਸ ਤਰੀਕੇ ਨਾਲ ਗੁੰਨਣ ਦੇ ਨਾਲ ਬਹੁਤ ਹੀ ਵਧੀਆ ਪੋਲੀ ਰੋਟੀ ਬਣਦੀ ਆ। ਇਹ ਦੇਖੋ, ਸਾਰੇ ਆਪਾਂ ਇੱਦਾਂ ਹੀ ਬਣਾ ਲੈਣਾ ਹੀ ਆ। ਇਹ ਦੇਖੋ, ਤੇ ਆਪਣੀ ਬਹੁਤ ਹੀ ਟੇਸਟੀ ਇਹ ਮੂਲੀ ਮੇਥੀ ਦੀ ਰੋਟੀ ਬਣ ਕੇ ਤਿਆਰ ਆ। ਇਹਨੂੰ ਤੁਸੀਂ ਸਰਵ ਕਰੋ ਤੇ ਇਸ ਸਰਦੀਆਂ ਨੂੰ ਜ਼ਰੂਰ ਬਣਾ ਕੇ ਦੇਖਿਓ ਤੇ ਖਾਇਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।